ਇਹ ਜੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਣਯੋਗ ਡੀਜੀਪੀ ਸਾਹਿਬ ਅ, ਦੀ ਨਿਗਰਾਨੀ ਹੇਠ ਜਿਹੜੀ ਨਸ਼ਿਆਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਦੇ ਤਹਿਤ ਮਾਨਸਾ ਪੁਲਿਸ ਨੇ ਦੋ ਵੱਖ-ਵੱਖ ਇਨਸੀਡੈਂਟਸ ਦੇ ਵਿੱਚ ਡਰੱਗਸ ਦੀ ਰਿਕਵਰੀ ਕੀਤੀ ਹੈਗੀ ਹੈ। ਤੋਂ ਪਹਿਲੇ ਕੇਸ ਜਿਹੜਾ ਹੈਗਾ, ਉਹ ਐਫ ਆਈ ਆਰ ਨੰਬਰ ਦੋ ਸੌ ਅਠਾਰਾਂ ਬਟਾ ਪੱਚੀ ਥਾਣਾ ਇਹ ਬੋਹਾ ਦੇ ਏਰੀਆ ਦੇ ਵਿੱਚ ਰਿਕਵਰੀ ਹੋਈ ਸੀ। ਦੋ ਸੌ ਛੱਬੀ ਗ੍ਰਾਮ ਓਪੀਅਮ ਅਫੀਮ ਦੀ ਰਿਕਵਰੀ ਹੈ ਤੇ ਨਾਲ ਇਹਨਾਂ ਦੇ ਤਰਵੰਜਾ ਹਜ਼ਾਰ ਰੁਪਈਆ ਕੈਸ਼ ਮਨੀ ਰਿਕਵਰ ਹੋਈ ਹੈ, ਜਿਹੜੀ ਡਰੱਗ ਮਨੀ ਸੀ। ਤੇ ਸਵਿਫਟ ਡਿਜ਼ਾਇਰ ਕਾਰ ਦੇ ਵਿੱਚ ਇਹ ਤਿੰਨ ਦੋਸ਼ੀ ਸੀਗੇ, ਤੋ ਇਹ ਤਿੰਨਾਂ ਦੇ ਹੀ ਪਹਿਲਾਂ ਮੁਕੱਦਮੇ ਦਰਜ ਹੈ ਜਿਹੜੀ ਤੇ, ਔਰ ਉਹਨਾਂ ਚੋਂ ਇੱਕ ਤਾਂ ਪੈਰੋਲ ਜੰਪਰ ਹੈ ਐਨਡੀਪੀਐਸ ਦੇ ਕੇਸ ਦੇ ਵਿੱਚ ਜਿਹੜਾ ਸੁਖਵਿੰਦਰ ਸਿੰਘ ਕਾਲਾ, ਤੇ ਦੂਜੇ ਦੋਨਾਂ ਤੇ ਵੀ ਐਨਡੀਪੀਐਸ ਦੇ ਪਰਚੇ ਦਰਜ ਹੈ। ਸੋ ਇਹ ਬੰਦੇ ਸਾਡੇ ਕੋਲ ਰਿਮਾਂਡ 'ਚ ਨੇ ਤੇ ਇਹ ਸੈਦੇਵਾਲ ਬੋਹਾ ਰੋਡ ਦੇ ਉੱਤੇ ਇਹਨਾਂ ਦੀ ਰਿਕਵਰੀ ਹੋਈ ਹੈ। ਇਹਦਾ ਜਿਹੜਾ origin ਹੈ ਇਸ ਡਰੱਗ ਦਾ, ਉਹਦੇ ਕਨੈਕਸ਼ਨ ਝਾਰਖੰਡ ਨਾਲ ਜੁੜ ਰਹੇ ਆ। ਤੋ ਇਹਦੀ ਹਲੇ ਅ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਆਈਪੀ ਡੀ ਆਰ ਵਗੈਰਾ ਦੇ ਐਨਾਲਿਸਿਸ ਕਰਕੇ ਤੋ ਉਹਦੀ ਤੁਹਾਨੂੰ ਡਿਟੇਲਸ ਅੱਗੇ ਅਸੀਂ ਦੱਸ ਦਿਆਂਗੇ, ਜੋ ਵੀ ਸਾਨੂੰ ਮਿਲੂਗਾ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਜਿਹੜੀ ਸਾਨੂੰ ਕੋਈ ਇਹਦੇ ਚ ਮਿਲੂਗੀ ਡਿਟੇਲ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਤਿੰਨੋਂ ਜੀ?
ਇਹ ਤਿੰਨੋਂ ਜੀ, ਇਹਦੇ ਚ ਦੋ ਤਾਂ ਸੀਗੇ ਅ, ਆਪਣਾ ਟੋਡਰਪੁਰ ਅ, ਬੋਹਾ ਦੇ ਤੇ ਇੱਕ ਹੈਗਾ ਵਿਲੇਜ ਰੋੜੀ ਦਾ, ਜਿਹੜੇ ਇਹ ਇਹਦੇ ਚ ਤਿੰਨ ਦੋਸ਼ੀ ਆ। ਤੇ ਜਿਹੜਾ ਦੂਜਾ ਮੁਕੱਦਮਾ ਹੈਗਾ ਦੋ ਸੌ ਉਨਤਾਲੀ ਬਟਾ ਪੱਚੀ ਬਾਈ ਇਕਾਹਠ ਪਚਾਸੀ ਦਾ, ਇਹਦੇ ਵਿੱਚ ਸਾਡੇ ਜਿਹੜੀ ਹੈਗੀ ਆ ਟੀਮ, ਇਹ ਟਿਪ ਵੀ ਐਂਟੀ ਨਾਰਕੋਟਿਕ ਸੈੱਲ ਮਾਨਸਾ ਦੀ ਹੈ ਤੇ ਉਹਨਾਂ ਦੀ ਟੀਮ ਨੇ, ਐਂਟੀ ਨਾਰਕੋਟਿਕ ਸੈੱਲ ਮਾਨਸਾ ਨੇ ਰਿਕਵਰੀ ਕੀਤੀ। ਇਹਦੇ 'ਚ ਡੀਐਸਪੀ ਐਨਡੀਪੀਐਸ ਸਾਡੇ ਜਿਹੜੇ ਮਾਨਸਾ ਹੈਗੇ ਸਰਦਾਰ ਗੁਰਬਿੰਦਰ ਸਿੰਘ, ਤੋਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਰਿਕਵਰੀ ਹੋਈ ਹੈ। ਤਾਂ ਦਸ ਸੌ ਪੰਜਾਹ ਟੈਬਲੇਟਸ ਐਲਪਾਜ਼ੋਲਮ ਦੀਆਂ, ਸੱਤਰ ਪੱਤੇ ਸੀਗੇ, ਮਤਲਬ ਪੰਦਰਾਂ ਗੋਲੀਆਂ ਹਰੇਕ ਪੱਤੇ ਦੇ ਵਿੱਚ। ਇਹ ਥਾਣਾ ਬੁਢਲਾਡਾ ਦੇ ਏਰੀਆ 'ਚ ਹੋਈ ਹੈ। ਇਹ ਦੋਸ਼ੀ ਤੀਰਥ ਸਿੰਘ, ਇਹ ਬੁਰਜ ਗਿੱਲ ਦਾ ਰਹਿਣ ਵਾਲਾ ਜੀ। ਤੋ ਇਹ ਮੋਟਰਸਾਈਕਲ ਤੇ ਸੀਗਾ, ਹੀਰੋ ਹੋਂਡਾ ਸਪਲੈਂਡਰ ਤੇ, ਤੇ ਇਹ ਵੀ ਰਿਮਾਂਡ 'ਚ ਹੈ। ਇਹਦੇ ਵੀ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਅਸੀਂ ਦੇਖ ਰਹੇ ਹਾਂ। ਅੱਗੇ ਜੋ ਸਾਨੂੰ ਰਿਵੀਲ ਹੋਊਗੀਆਂ ਡਿਟੇਲਸ, ਅਸੀਂ ਮੀਡੀਆ ਨਾਲ ਸ਼ੇਅਰ ਕਰਾਂਗੇ।
ਇੱਥੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਇਹਦੀ ਲੈ ਰਹੇ ਆ ਜੀ ਡਿਟੇਲਸ ਹਲੇ ਇਹ ਸੈਕੰਡ ਵਾਲੇ ਦੀਆਂ। ਜਿਹੜੇ ਪਹਿਲੇ ਪਰਚੇ ਦੇ ਤਿੰਨੇ ਅਕਿਊਜ਼ਡ ਆ, ਉਹ ਤਿੰਨੇ ਡਰੱਗ ਦੇ ਕੇਸਿਸ 'ਚ ਆਲਰੇਡੀ ਬੁੱਕਡ ਨੇ।
ਉਹਨਾਂ ਤੋਂ ਸਰ ਕੁਝ ਪਤਾ ਲੱਗਿਆ ਕਿੱਥੋਂ ਕਿੱਥੇ ਲਿਜਾ ਰਹੇ ਸੀ, ਕਿੱਥੋਂ ਲਿਆਏ ਸੀ, ਕਿੱਥੇ ਲਿਜਾਣੇ?
ਆ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਝਾਰਖੰਡ ਤੋਂ origin ਜਿਹੜਾ ਹੈਗਾ ਤਾਰਾਂ ਜੁੜ ਰਹੀਆਂ ਜੀ। ਤਾਂ ਬਾਕੀ ਜਿਹੜਾ ਹੈਗਾ ਡਿਟੇਲ ਐਨਾਲਿਸਿਸ ਰਿਪੋਰਟ ਤੋਂ ਬਾਅਦ ਹੀ ਅ, ਕੋਈ ਅਸੀਂ ਅ, ਦੱਸ ਪਾਵਾਂਗੇ, ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।